ਸਾਹਿਬੇ ਕਮਾਲ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਲਾਲਾਂ ਨੂੰ ਸਮਰਪਿਤ ਮੇਰੇ ਵੱਲੋਂ ਲਿਖੀਆਂ ਕੁਝ ਲਾਈਨਾਂ। ਦੋ ਲਾਲ ਨੀਹਾਂ ਵਿੱਚ ਚਿਣੀ ਦੇ ਵੀ ਜੈਕਾਰੇ ਲਾਉਂਦੇ ਰਹੇ। ਦੋ ਲਾਲ ਦੁਸ਼ਮਣ ਦੇ ਵਿੱਚ ਮੈਦਾਨਾਂ ਆਹੂ ਲਾਉਂਦੇ ਰਹੇ, ਦੋ ਲਾਲ ਗੁਰਾਂ ਦੇ। ਆ ਸਿਰਸਾ ਨਦੀ ਕਿਨਾਰੇ ਖਿੰਡ ਸਾਰਾ ਪਰਿਵਾਰ ਗਿਆ। ਧੰਨ ਜਿਗਰਾ ਕਲਗੀਆਂ ਵਾਲੇ ਦਾ ਜੋ ਦਰਦ ਸਹਾਰ ਗਿਆ। ਸਿੰਘ ਗੁਰੂ ਦੇ ਵੀ ਸੀ ਆਪਣਾ ਫਰਜ਼ ਨਿਭਾਉਂਦੇ ਰਹੇ। ਦੋ ਲਾਲ ਨੀਹਾਂ ਵਿੱਚ ਚਿਣੀ ਦੇ ਵੀ ਜੈਕਾਰੇ ਲਾਉਂਦੇ ਰਹੇ। ਦੋ ਲਾਲ ਦੁਸ਼ਮਣ ਦੇ ਵਿੱਚ ਮੈਦਾਨਾਂ ਆਹੂ ਲਾਉਂਦੇ ਰਹੇ, ਦੋ ਲਾਲ ਗੁਰਾਂ ਦੇ। ਬੜੇ ਡਰਾਵੇ ਲਾਲਚ ਦਿੱਤੇ ਉਹਨਾਂ ਛੋਟੇ ਛੋਟੇ ਬਾਲਾਂ ਨੂੰ, ਸਕੇ ਡਲਾ ਨਾ ਪਰ ਸਤਿਗੁਰ ਦੇ ਪਿਆਰਿਆਂ ਬਾਲਾਂ ਨੂੰ। ਲਾ ਕੇ ਆਪਣਾ ਜ਼ੋਰ ਉਹ ਹਰ ਹੀਲਾ ਅਪਣਾਉਂਦੇ ਰਹੇ। ਦੋ ਲਾਲ ਨੀਹਾਂ ਵਿੱਚ ਚਿਣੀ ਦੇ ਵੀ ਜੈਕਾਰੇ ਲਾਉਂਦੇ ਰਹੇ। ਦੋ ਲਾਲ ਦੁਸ਼ਮਣ ਦੇ ਵਿੱਚ ਮੈਦਾਨਾਂ ਆਹੂ ਲਾਉਂਦੇ ਰਹੇ, ਦੋ ਲਾਲ ਗੁਰਾਂ ਦੇ। ਪਿਤਾ ਵਾਰਿਆ, ਮਾਂ ਵਾਰੀ, ਪੁੱਤ ਚਾਰੇ ਵਾਰ ਗਏ। ਸੱਤਵੇਂ ਖੁਦ ਨੂੰ ਸਤਿਗੁਰ ਦਾਤਾ ਜੱਗ ਤੋਂ ਵਾਰ ਗਏ। ਵਾਰ ਸਾਰਾ ਪਰਿਵਾਰ ਵੀ ਉਸ ਦਾ ਸ਼ੁਕਰ ਮਨਾਉਂਦੇ ਰਹੇ। ਦੋ ਲਾਲ ਨੀਹਾਂ ਵਿੱਚ ਚਿਣੀ ਦੇ ਵੀ ਜੈਕਾਰੇ ਲਾਉਂਦੇ ਰਹੇ। ਦੋ ਲਾਲ ਦੁਸ਼ਮਣ ਦੇ ਵਿੱਚ ਮੈਦਾਨਾਂ ਆਹੂ ਲਾਉਂਦੇ ਰਹੇ, ਦੋ ਲਾਲ ਗੁਰਾਂ ਦੇ। ਦਸਵੇਂ ਪਿਤਾ ਜਿਹੀ ਦੇ ਸਕਦਾ ਕੁਰਬਾਨੀ ਕੋਈ ਨਹੀਂ। ਸਾਰੀ ਦੁਨੀਆ ਤੇ ਮੇਰੇ ਸਤਿਗੁਰ ਦਾ ਸਾਨੀ ਕੋਈ ਨਹੀਂ। ਬਰਾੜ ਹਰੀ ਕੇ ਤਾਂ ਹੀ ਸਭ ਸਤਿਗੁਰ ਨੂੰ ਸੀਸ ਝੁਕਾਉਂਦੇ ਰਹੇ। ਦੋ ਲਾਲ ਨੀਹਾਂ ਵਿੱਚ ਚਿਣੀ ਦੇ ਵੀ ਜੈਕਾਰੇ ਲਾਉਂਦੇ ਰਹੇ। ਦੋ ਲਾਲ ਦੁਸ਼ਮਣ ਦੇ ਵਿੱਚ ਮੈਦਾਨਾਂ ਆਹੂ ਲਾਉਂਦੇ ਰਹੇ, ਦੋ ਲਾਲ ਗੁਰਾਂ ਦੇ।